ਟੈਮ ਟਪਾ ਮਿੱਤਰਾ ਤੋਂ ਬਾਅਦ ਪਤਾ ਲੱਗ ਗਿਆ ਸੀ ਵੀ ਕੋਈ ਜੋੜੀ ਦੁਨੀਆ ਤੇ ਹੈਗੀ ਆ।
ਹੈਗੀ ਹੈ, ਹੈਗੀ ਹੈ।
ਬਹੁਤ ਸ਼ੋਅ ਲਾਏ।
ਸਾਨੂੰ ਤਿਆਰ ਚਾਰ ਚਾਰ ਸ਼ੋਅ ਅਸੀਂ ਕੀਤੇ ਹਨਾ। ਬਿਲਕੁਲ ਹੀ ਮੇਰੀ ਬੇਟੀ 3 ਦਿਨਾਂ ਦੀ ਸੀ ਜਦੋਂ ਮੈਂ ਸ਼ੋਅ ਸ਼ੁਰੂ ਕਰਤੇ ਗਾਉਣੇ।
ਹੂੰ। ਅੱਛਾ।
ਲੋਕਾਂ ਨੇ ਛੱਡੇ ਹੀ ਨਹੀਂ ਕਰੇ।
ਰੈਸਟ ਹੀ ਨਹੀਂ ਕਰਨ ਦਿੱਤੀ ਲੋਕਾਂ ਨੇ ਵੀ ਬਾਈ ਨਹੀਂ, ਇਹਨਾਂ ਨੇ ਵਿਚਾਰਿਆਂ ਨੇ ਦੋ ਤਿੰਨ ਕੁੜੀਆਂ ਨਾਲ ਲੈ ਕੇ ਜਾਣੀਆਂ, ਬਟ ਅਗਲਿਆਂ ਨੇ ਕਹਿਣਾ ਨਹੀਂ ਭਾਜੀ, ਅਸੀਂ ਤੁਹਾਨੂੰ ਤੇ ਗੁਲਸ਼ਨ ਨੂੰ ਸੁਣਨਾ ਚਾਹੁੰਦੇ ਹਾਂ।
ਜੀ। ਨਹੀਂ। ਹੂੰ।
ਕਈ ਵਾਰੀ ਇਦਾਂ ਹੋਣਾ ਕਿ ਡ੍ਰਿਪ ਉਤਾਰ ਕੇ ਮੈਂ ਉਸੇ ਤਰ੍ਹਾਂ ਹੀ ਸ਼ੋਅ ਤੇ ਜਾਣਾ, ਰਾਤ ਨੂੰ ਸ਼ੋਅ ਕਰਕੇ ਆਏ, ਸਵੇਰੇ ਮੇਰੀ ਬੇਟੀ ਨੇ ਜਨਮ ਲੈ ਲਿਆ।
ਅਗਲੇ ਦਿਨ ਸੁਣੋ ਤੁਸੀਂ,
ਤੇ ਗਾਉਂਦੇ ਗਾਉਂਦੇ ਬੇਟੀ ਆਈ ਹੈ, ਤਾਂ ਹੀ ਨਾਮ ਸੰਗੀਤ ਰੱਖਿਆ ਹੈ।
ਆ ਸੰਗੀਤ ਰੱਖਿਆ।
ਅਗਲੇ ਦਿਨ ਸ਼ੋਅ ਸੀਗਾ ਟਾਰੀ ਬਾਰਡਰ ਤੇ, ਪਿੰਡਾਂ ਨਾਲ ਹੀ।
ਅੱਛਾ ਜੀ।
ਦੋ ਕੁੜੀਆਂ ਮੈਂ ਲੈ ਕੇ ਗਿਆ, ਉਹਨਾਂ ਸਾਨੂੰ ਪਾਣੀ ਤੱਕ ਨਹੀਂ ਪਿਆ ਜੀ ਘਰ ਵਾਲਿਆਂ ਨੇ। ਮੇਲਾ ਸੀ। ਮੈਂ ਕਿਹਾ ਭਾਜੀ ਪਾਣੀ, ਕਹਿੰਦੇ ਵੀ ਗੁਲਸ਼ਨ ਨਹੀਂ ਆਈ। ਮੈਂ ਕਿਹਾ ਯਾਰ ਉਹ ਤਾਂ ਮੈਂ ਦਾਖਲ ਕਰਾ ਕੇ ਆਇਆ, ਬੇਬੀ ਹੋਣ ਵਾਲਾ। ਕਹਿੰਦੇ ਭਾਜੀ ਸਾਨੂੰ ਤਾਂ ਹਜ਼ਾਰ, ਜਿਹਨੇ 50 ਰੁਪਏ ਦਿੱਤੇ 1000 ਦੀ ਗਾਲ ਕੱਢਦਾ।
ਉਸੇ ਤਰ੍ਹਾਂ ਹੀ ਮੈਂ ਗਈ।
ਇਹ ਗੁਲਸ਼ਨ ਨੂੰ ਲਿਆ, ਉਹ ਗਾਉਣ ਨਾ ਆ ਕੇ ਸਾਡੀਆਂ ਬੁੜੀਆਂ 'ਚ ਬੈਠ ਜਾਣ, ਗਾ ਤੁਸੀਂ ਲਿਓ।
ਜੀ।
ਜਦੋਂ ਫਿਰ ਮੈਂ ਫੋਨ ਕਰਿਆ, ਵਿਚਾਰੀ ਬੋਤਲ ਉਵੇਂ ਕਢਾ ਕੇ ਡਰਿਪ ਲੱਗੀ ਹੋਈ ਸੀ ਵਿੱਚ ਹੀ, ਉਸੇ ਕਾਰ ਤੇ ਆ ਗਈ।